मोदी तेरी कबर खुदेगी, आज नहीं तो कल खुदेगी। बहन मनीषा को इंसाफ दो, बहन मनीषा को इंसाफ दो।
ਹੁਣ ਮੈਂ ਅਗਲੀ ਬੇਨਤੀ ਕਰਾਂਗਾ।
मोदी सरकार हाय हाय, यूपी सरकार हाय हाय, यूपी ਸਰਕਾਰ ਮੁਰਦਾਬਾਦ, ਮੁਰਦਾਬਾਦ। ਸਿਆਪਾ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਰਲ ਕੇ ਪਿੱਟੋ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਯੂਪੀ ਸਰਕਾਰ ਹਾਏ।
ਮੇਰਾ ਨਾਮ ਹੰਸਰਾਜ ਪ੍ਰਧਾਨ, ਸਫਾਈ ਮਜ਼ਦੂਰ ਯੂਨੀਅਨ ਪੰਜਾਬ। ਸਾਡੇ ਨਾਲ ਸਤਪਾਲ ਜੀ, ਪ੍ਰੇਮ ਜੀ, ਰਾਜਕੁਮਾਰ ਜੀ, ਅਸੀਂ ਸਾਰੇ ਹੀ ਖੜੇ ਆ। ਅਸੀਂ ਸਾਰਾ ਸਮਾਜ ਜਿਹੜਾ ਹੈਗਾ SC BC ਅਸੀਂ ਉਹਦੇ ਅੱਜ ਇਕੱਠੇ ਹੋਏ ਆ। ਜਿਹੜੀ ਮਨੀਸ਼ਾ ਭੈਣ ਸਾਡੇ ਦੇ ਨਾਲ ਇਹ ਬੜਾ ਗੰਦਾ ਘਿਨਾਉਣਾ ਹਰਕਤ ਕਰੀ ਗਈ ਆ ਉੱਥੇ ਚਾਰ ਗੁੰਡਿਆਂ ਨੇ। ਉਹ ਦੇਖੋ, ਪਹਿਲੇ ਉਹਦੇ ਨਾਲ ਤੁਹਾਨੂੰ ਪਤਾ ਹੀ ਰੇਪ ਕਰਿਆ ਗਿਆ, ਉਸ ਤੋਂ ਬਾਅਦ ਉਹਦੀ ਜ਼ਬਾਨ ਜਿਹੜੀ ਹੈਗੀ ਫੋਟੋ ਹੈ ਕੱਟੀ ਗਈ ਆ। ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਰੀੜ੍ਹ ਦੀ ਹੱਡੀ ਵੀ ਟੁੱਟੀ ਹੋਈ ਆ, ਮਣਕੇ ਟੁੱਟੇ ਹੋਏ ਆ। ਇਹ ਡਾਕਟਰ ਨੇ ਕੋਈ ਰਿਪੋਰਟ ਨਹੀਂ ਦੇਈ। ਔਰ ਜਿਹੜੇ ਉਹਨਾਂ ਨੂੰ ਫੂਕ ਦਿੱਤਾ ਗਿਆ 1:30-2 ਵਜੇ ਰਾਤ ਨੂੰ ਜਾ ਕੇ ਬਗੈਰ ਮਾਂ-ਬਾਪ ਨੂੰ ਦੱਸੇ। ਉਹ ਅੱਜ ਟੀਵੀ 'ਚ ਖਬਰ ਵਿਚਾਰੀ ਸੀਗੀ ਵੀ ਉਸਕੇ ਦਾਦੇ ਨੂੰ ਪੁੱਛਿਆ, ਉਸਦਾ ਦਾਦਾ ਤਾਂ 3-4 ਸਾਲ ਪਹਿਲਾਂ ਹੀ ਮਰ ਚੁੱਕਿਆ। ਉਹਨਾਂ ਨੇ ਝੂਠ ਬੋਲ ਕੇ ਉੱਥੇ ਦਾ ਪ੍ਰਸ਼ਾਸਨ ਹੱਸ ਰਿਹਾ। ਜਦੋਂ ਅੱਗ ਲੱਗ ਰਹੀ ਸੀ ਕੁੜੀ ਨੂੰ, ਉੱਥੇ ਕੇ ਪੁਲਿਸ ਅਧਿਕਾਰੀ ਆ ਉਹ ਵੀ ਦੰਦ ਕੱਢ ਰਿਹਾ। ਉੱਥੇ ਦਾ ਜਿਹੜਾ SDM ਆ, ਬੜੀ ਸ਼ਰਮ ਵਾਲੀ ਗੱਲ ਆ, ਉਹ ਵੀ ਦੰਦ ਕੱਢ ਰਿਹਾ, ਉਹ ਮਾਸਕ ਲਾ ਕੇ ਉਹ ਹੱਸ ਰਿਹਾ। ਉਹ ਮੀਡੀਆ ਉਹਨੂੰ ਪੁੱਛ ਰਹੀ ਆ। ਸਭ ਤੋਂ ਪਹਿਲਾਂ ਅਸੀਂ ਜਿਹੜਾ ਮੀਡੀਆ ਦਾ ਉੱਥੇ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਇਸ ਗਰੀਬ ਕੁੜੀ ਦੀ ਆਵਾਜ਼ ਚੁਕਾਈ ਹੈ ਔਰ ਉੱਥੇ ਲੜੀਆਂ ਉਹਨਾਂ ਪੁਲਿਸ ਵਾਲੇ ਨਾਲ ਹੱਥਾਂ ਪਾਈ ਕਰੀ ਆ ਉੱਥੇ ਲੇਡੀਜ਼ ਜਿਹੜੀ ਮੀਡੀਆ ਵਾਲੀਆਂ, ਫਿਰ ਜਾ ਕੇ ਉਹਨਾਂ ਨੇ ਸਾਡਾ ਜਿਹੜਾ ਕੁੜੀ ਨੂੰ ਇਨਸਾਫ ਥੋੜ੍ਹਾ ਬਹੁਤਾ ਚੱਲਣਾ ਮਿਲਿਆ। ਔਰ ਦੇਖੋ, ਇਹ ਜੀਭ ਕੱਟੀ ਹੋਈ ਆ, ਇਹ ਬੈੱਡ ਤੇ ਪਈ ਹੋਈ ਹਸਪਤਾਲ ਦੇ ਵਿੱਚ, ਸਾਰੇ ਉਹਨਾਂ ਨੇ ਖੁਦਰ ਬੁੱਧ ਸਰਕਾਰ ਨੇ ਯੂਪੀ ਨੇ ਕਰਾ ਦਿਆ। ਔਰ ਜਿਹੜੇ ਗੁੰਡੇ ਆ ਇਹ ਇਸ ਤਰ੍ਹਾਂ ਹੀ ਹਜੇ ਜਦ ਤੱਕ ਇਹਨਾਂ ਨੂੰ ਫਾਂਸੀ ਨਹੀਂ ਦਿੰਦੇ, ਜਦੋਂ ਤੱਕ ਸਾਡਾ ਜਿਹੜਾ ਹੈਗਾ ਆ ਕਾਲ ਮਿਲਦੀ ਰਹੇ ਨਾ ਮਿਲਦੇ, ਪਰ ਅਸੀਂ ਆਪਣਾ ਜਿਹੜਾ ਹੈਗਾ ਧਰਨਾ ਇਸ ਤਰ੍ਹਾਂ ਹੀ ਜਾਰੀ ਰੱਖੇ, ਪੂਰੇ ਪੰਜਾਬ 'ਚ ਕਰਾਵਾਂਗੇ।
8 ਤਰੀਕ ਬਾਰੇ।
ਆ ਜਿਵੇਂ ਹੁਣ ਇਹ ਯੂਪੀ ਸਰਕਾਰ 'ਚ ਇਹ ਪੱਤਰਕਾਰਾਂ ਨਾਲ ਵੀ ਜ਼ਬਰਦਸਤੀ ਕਰੀ ਹੈ ਪੁਲਿਸ ਪ੍ਰਸ਼ਾਸਨ ਨੇ ਔਰ SDM ਨੇ ਵੀ, ਇਹਦੇ ਬਾਰੇ ਤੁਸੀਂ ਕਿਆ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ, ਅਸੀਂ ਉਸੇ ਵਾਸਤੇ ਅਸੀਂ ਮੀਡੀਆ ਨੂੰ ਜ਼ਿਆਦਾ ਬੁਲਾਇਆ ਵੀ ਜਿਹੜਾ ਸਾਨੂੰ ਇਨਸਾਫ ਸਾਡੇ ਦਲਿਤ ਵਰਕਰ ਨੂੰ ਜਿਹੜੇ ਇਸ ਕੁੜੀ ਨੂੰ ਮਿਲਣ ਜਾ ਰਿਹਾ, ਉਹ ਮੀਡੀਆ ਰਾਹੀਂ ਮਿਲਣ ਜਾ ਰਿਹਾ। ਉਹਨਾਂ ਨੂੰ ਕੁੜੀ ਨੂੰ ਧੱਕੇ ਮਾਰੇ ਗਏ, ਬਾਂਹ ਤੇ ਪਕੜੇ, ਗੱਡੀ 'ਚ ਬਿਠਾ ਕੇ ਗਏ, ਬੜੀ ਦੂਰ ਜਾ ਕੇ ਛੱਡਿਆ, ਬੇਅਦਬੀ ਕਰੀ, ਪਰ ਉਸਨੇ ਆਪਣੀ ਦਲੇਰੀ ਨਹੀਂ ਛੱਡੀ ਕੁੜੀ ਦਾ। ਉਸਕੇ ਅਸੀਂ ਉਸ ਨੂੰ ਸਲੂਟ ਵੀ ਮਾਰਦੇ ਹਾਂ, ਉਸ ਨੂੰ ਧੰਨਵਾਦ ਕਰਦੇ ਹਾਂ ਉੱਥੇ ਕੇ ਜਿਹੜਾ ਵੀ ਮੀਡੀਆ ਵਾਲੇ ਆ। ਔਰ ਖਾਸ ਕਰਕੇ ਉਸ ਕੁੜੀ ਨੇ ਬੜੀ ਹਿੰਮਤ ਦਿਖਾਈ ਆ ਵੀ ਅਸੀਂ ਉਸ ਕੁੜੀ ਦੇ ਘਰ ਤੱਕ ਪਹੁੰਚਾਂਗੇ, ਉਸਕੀ ਵੀਡੀਓ ਵੀ ਲਈ ਆ, ਫੋਟੋ ਵੀ ਲਈ ਆ।
ਕਿਆ ਮੰਗ ਕਰਦੇ ਹੁਣ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਜਿਹੜੀ ਕੁੜੀ ਸਾਡੀ ਇਹਦੇ ਨਾਲ ਬਲਾਤਕਾਰ ਕਰਿਆ ਗਿਆ, ਉਹਨਾਂ ਦੋਸ਼ੀਆਂ ਨੂੰ ਜਿਹੜੇ ਹੈਗੇ ਆ ਫਾਂਸੀ ਦਿੱਤੀ ਜਾਏ ਤੇ ਜਿਹੜੀ ਕੁੜੀ ਨਾਲ ਮੀਡੀਆ ਵਾਲੀ ਨਾਲ ਜਿਹਨੇ ਦਲੇਰੀ ਦੇ ਨਾਲ ਉਸਨੇ ਪੂਰਾ ਉਹਦੇ ਘਰ ਵੜਨ ਦੀ ਕੋਸ਼ਿਸ਼ ਕਰੀ, ਪੁਲਿਸ ਨੇ ਉਸਕੇ ਬੇਅਦਬੀ ਕਰੀ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਪੁਲਿਸ ਵਾਲੇ, ਤਾਂ ਕਿ ਅੱਗੇ ਨੂੰ ਮੀਡੀਆ ਵਾਲਿਆਂ ਨੂੰ ਜਾਂ ਕੋਈ ਕਿਸੇ ਨਾਲ ਬੇਇਨਸਾਫੀ ਨਾ ਹੋ ਸਕੇ।
ਅੱਜ ਤੁਹਾਡੇ ਵੱਲੋਂ ਇੱਥੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੀ ਕਾਰਵਾਈ, ਅਸੀਂ ਐਸਡੀਐਮ ਸਾਹਿਬ ਨੂੰ ਫੋਨ ਕਰਿਆ ਸੀਗਾ, ਰਾਸ਼ਟਰਪਤੀ ਨੂੰ ਅਸੀਂ ਜਿਹੜੇ ਹੈਗਾ ਮੰਗ ਪੱਤਰ ਲਿਖਿਆ ਹੋਇਆ ਵੀ ਜਿਹੜੀ ਹੈ ਗੁੰਡਿਆਂ ਨੂੰ ਜਿਹੜਾ ਹੈਗਾ ਫਾਂਸੀ ਦਿੱਤੀ ਜਾਏ, ਇਹ ਸਾਡੇ ਸਮਾਜ ਵੱਲੋਂ ਰਾਜਪੁਰੇ ਵੱਲੋਂ ਜਿਹੜੀ ਹੈਗੀ ਆ ਇਹ ਪਹੁੰਚਾਈ ਜਾਏ। ਤੋਂ ਐਸਡੀਐਮ ਸਾਹਿਬ ਕਹਿੰਦੇ ਸੋਮਵਾਰ ਸਾਨੂੰ ਆ ਕੇ ਦੇ ਦਿਓ, ਅੱਜ ਸ਼ਨੀਵਾਰ ਹੈ। ਅਸੀਂ ਇਹੀ ਮੰਗ ਕਰਦੇ ਹਾਂ ਯੂਪੀ ਸਰਕਾਰ ਨੂੰ ਵੀ ਔਰ ਲੋਕਲ ਇਹਨਾਂ ਨੂੰ ਵੀ, ਜਿਹੜੀ ਸੂਬੇ ਦੀ ਸਰਕਾਰ ਹੈ, ਵੀ ਇਹਨਾਂ ਬਾਰੇ ਸਾਡੇ ਖੜੋ ਤਾਂ ਕਿ ਇਹਨਾਂ ਨੂੰ ਫਾਂਸੀ ਹੋ ਸਕੇ। ਅੱਗੇ ਨੂੰ ਘਿਨਾਉਣਾ ਹਰਕਤ ਕੁੜੀ ਕਿਸੇ ਵੀ ਕੁੜੀ ਦੇ ਨਾਲ, ਕੱਲੀ ਦਲਿਤ ਵਰਗ ਕੇ ਗੱਲ ਨਹੀਂ, ਸਮਾਜ ਕੋਈ ਵੀ ਕੁੜੀ ਹੈ, ਕੁੜੀ ਤਾਂ ਕੁੜੀ ਹੈ, ਭੈਣ ਭੈਣ ਆ, ਉਹਦੇ ਨਾਲ ਕਦੇ ਵੀ ਕਿਸ ਤਰ੍ਹਾਂ ਛੇੜਛਾੜ ਨਾ ਹੋਵੇ, ਕੋਈ ਮਾਰੀ ਨਾ ਜਾਏ, ਕੋਈ ਬਲਾਤਕਾਰ ਨਾ ਹੋਵੇ।
ਠੀਕ ਹੈ।